ਚੋਣਾਂ ਪੰਜਾਬ ਦਾ ਖਹਿੜਾ ਨਹੀਂ ਛੱਡਦੀਆਂ, ਕਦੇ ਕੋਈ ਚੋਣ ਆ ਗਈ, ਕਦੇ ਕੋਈ ਚੋਣ ਆ ਗਈ। ਹੁਣ ਇੱਕ ਨਵੀਂ ਚੋਣ ਹੋਰ ਆ ਚੁੱਕੀ ਹੈ ਪੰਜਾਬ ਦੇ ਵਿੱਚ, ਹਲਕਾ ਖਡੂਰ ਸਾਹਿਬ ਤੋਂ, ਜੋ ਆਮ ਆਦਮੀ ਪਾਰਟੀ ਦੇ MLA ਹਨ ਮਨਜਿੰਦਰ ਲਾਲਪੁਰਾ, ਉਹਨਾਂ ਨੂੰ 4 ਸਾਲ ਦੀ ਸਜ਼ਾ ਹੋ ਚੁੱਕੀ ਹੈਗੀ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਸੀਗੀ ਵੀ ਮੇਰੀ ਸਜ਼ਾ ਰੱਦ ਕਰ ਦਿੱਤੀ ਜਾਵੇ, ਪਰ ਹਾਈ ਕੋਰਟ ਨੇ ਉਹਨਾਂ ਦੀ ਸਜ਼ਾ ਨਹੀਂ ਰੱਦ ਕੀਤੀ। ਹਾਈ ਕੋਰਟ ਨੇ ਕਿਹਾ ਗਾ ਵੀ ਛੇੜਛਾੜ ਦਾ ਮਸਲਾ ਗਾ, ਔਰਤ ਨੇ ਤੁਹਾਡੇ 'ਤੇ ਕੇਸ ਕਰਿਆ ਸੀਗਾ, ਇਸ ਕਰਕੇ ਤੁਹਾਨੂੰ ਸਜ਼ਾ ਹੋਈ ਹੈਗੀ ਅਤੇ ਤੁਹਾਨੂੰ 4 ਸਾਲ ਸਜ਼ਾ ਭੁਗਤਣੀ ਪੈਣੀ ਹੈਗੀ। ਇਸ ਕਰਕੇ ਉਹਨਾਂ ਦੀ ਕੁਰਸੀ ਹੈ ਜਿਹੜੀ ਉਹ ਖਾਲੀ ਹੋ ਚੁੱਕੀ ਹੈਗੀ ਅਤੇ ਹੁਣ ਜਿਮਣੀ ਚੋਣ ਖਡੂਰ ਸਾਹਿਬ ਦੇ ਵਿੱਚ ਆ ਚੁੱਕੀ ਹੈਗੀ। ਖਡੂਰ ਸਾਹਿਬ ਤੋਂ ਜਿਮਣੀ ਚੋਣ ਹੋਊਗੀ, ਜੋ ਹਲਕਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਹਲਕਾ ਗਾ, ਜਿੱਥੋਂ ਭਾਈ ਅੰਮ੍ਰਿਤਪਾਲ ਸਿੰਘ ਜੀ 2024 ਦੇ ਵਿੱਚ MP ਬਣੇ ਸਨ ਅਤੇ ਹੁਣ ਉੱਥੇ ਵੋਟਾਂ ਪੈਣਗੀਆਂ। ਹਲਕਾ ਹੋਵੇ ਭਾਈ ਅੰਮ੍ਰਿਤਪਾਲ ਸਿੰਘ ਦਾ ਅਤੇ ਵੋਟਾਂ ਜਿਮਣੀ ਚੋਣਾਂ ਉੱਥੇ ਆ ਜਾਣ ਤਾਂ ਬਹੁਤ ਵੱਡੀ ਗੱਲ ਹੈਗੀ, ਕਿਉਂਕਿ ਇਹ ਹਲਕਾ ਮੰਨਿਆ ਹੋਇਆ ਹੈਗਾ। ਇੱਥੋਂ ਖੜ੍ਹਾ ਹੋਇਆ ਸੀ 2024 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, MP ਬਣੇ ਸੀ ਬਹੁਤ ਵੱਡੀ ਲੀਡ ਦੇ ਨਾਲ ਅਤੇ ਸਰਕਾਰ ਹਾਰ ਚੁੱਕੀ ਸੀ MP seat ਇੱਥੋਂ। ਅਤੇ ਹੁਣ ਸਰਕਾਰ ਦੇ ਨਾਲ ਕੀ ਹੋਵੇਗਾ, ਆਪਾਂ ਆਪ ਹੀ ਹਿਸਾਬ ਲਾ ਸਕਦੇ ਹਾਂਗੇ। ਜੇਕਰ ਕੋਈ ਭਾਈ ਅੰਮ੍ਰਿਤਪਾਲ ਸਿੰਘ ਦਾ ਨਜ਼ਦੀਕੀ ਜਾਂ ਉਹਨਾਂ ਦਾ ਭਰਾ ਜਾਂ ਉਹਨਾਂ ਦੇ ਪਿਤਾ ਇਸ ਵੋਟਾਂ ਦੇ ਵਿੱਚ ਖੜ੍ਹੇ ਹੋਏ, ਉਮੀਦਵਾਰ ਦੇ ਤੌਰ 'ਤੇ ਉਹਨਾਂ ਨੇ ਚੋਣ ਲੜੀ, ਤਾਂ ਜ਼ਰੂਰ ਲੋਕ ਉਹਨਾਂ ਨੂੰ ਵੋਟਾਂ ਪਾ ਸਕਦੇ ਨੇਗੇ। ਕਾਫੀ ਟੱਕਰ ਹੋਊਗੀ ਭੈੜੀ ਇਸ ਹਲਕੇ 'ਤੇ, ਪੂਰੀ ਵਧੀਆ ਟੱਕਰ ਹੋਊਗੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਸਤਿਕਾਰ ਕਰਦੇ ਨੇ ਲੋਕ ਹਜੇ ਵੀ। ਭਾਵੇਂ ਤਰਨ ਤਾਰਨ ਦੀ ਜਿਮਣੀ ਚੋਣ ਆ ਜਿਹੜੀ ਉਹ ਹਾਰ ਚੁੱਕੇ ਨੇਗੇ ਵਾਰਸ ਪੰਜਾਬ ਦੇ, ਪਰ ਇਸ ਚੋਣ ਦੇ ਵਿੱਚ ਜ਼ਰੂਰ ਲੋਕ ਉਹਨਾਂ ਦੇ ਨਾਲ ਖੜ੍ਹਨਗੇ, ਉਹਨਾਂ ਦੀ ਪਾਰਟੀ ਦੇ ਨਾਲ ਖੜ੍ਹਨਗੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੇ ਪੂਰਾ ਮੁਕਾਬਲਾ ਕੀਤਾ ਤਰਨ ਤਾਰਨ ਦੀ ਜਿਮਣੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦਾ। ਅਤੇ ਹੁਣ ਦੇਖਿਓ ਇਹ ਕੀ ਹੋਊਗਾ, ਇਹ ਅਕਾਲੀ ਦਲ ਕਿੰਨਾ ਕੁ ਮੁਕਾਬਲਾ ਕਰਦਾ ਸਰਕਾਰ ਦਾ, ਆਮ ਆਦਮੀ ਪਾਰਟੀ ਦਾ। ਸਰਕਾਰ ਲਈ ਵੀ ਬਹੁਤ ਸਾਰੀਆਂ ਮੁਸ਼ਕਲਾਂ ਖੜ੍ਹੀਆਂ ਹੋਣਗੀਆਂ ਇਹ ਜਿਮਣੀ ਚੋਣ ਜਿੱਤਣ ਵਾਸਤੇ। ਜਿਵੇਂ ਤਰਨ ਤਾਰਨ ਜਿਮਣੀ ਚੋਣ ਜਿੱਤਣ ਵਾਸਤੇ ਸਰਕਾਰ ਦਾ ਪੂਰਾ ਜ਼ੋਰ ਲੱਗ ਗਿਆ ਸੀਗਾ, ਉਸੇ ਤਰ੍ਹਾਂ ਹੁਣ ਜ਼ੋਰ ਇੱਥੇ ਵੀ ਲਾਉਣਾ ਪਊਗਾ। ਸਰਕਾਰ ਨੂੰ ਫੁੱਲ ਬਟਾ ਫੁੱਲ ਜ਼ੋਰ ਲਾਉਣਾ ਪਊਗਾ। ਬਾਕੀ ਹੁਣ ਦੇਖਾਂਗੇ ਸਰਕਾਰ ਕਿਹੜੀ ਪਾਰਟੀ ਦਾ ਕਿਹੜਾ MLA, ਜੋ ਸਾਬਕਾ MLA ਹੈਗਾ, ਉਹਨੂੰ ਇੱਥੇ ਲੈ ਕੇ ਆਉਂਦੀ ਹੈਗੀ ਆਪਦੀ ਪਾਰਟੀ ਦੇ ਵਿੱਚ, ਕਿਹੜੀ ਪਾਰਟੀ 'ਚੋਂ ਅਦਾਰਾ ਲੈ ਕੇ ਆਉਂਦੀ ਹੈਗੀ ਸਰਕਾਰ। ਦੇਖੋ ਭਗਵੰਤ ਮਾਨ ਜੀ ਕਿਹਨੂੰ ਕੈਂਡੀਡੇਟ ਬਣਾਉਣਗੇ।
ਤੇ ਕਾਂਗਰਸ ਕਿਹਨੂੰ ਬਣਾਊਗੀ, ਅਕਾਲੀ ਦਲ ਕਿਹਨੂੰ ਬਣਾਊਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਿੱਚੋਂ ਕਿਹੜਾ ਟਿਕਟ ਤੇ ਚੋਣ ਲੜੂਗਾ। ਤੁਸੀਂ ਕਮੈਂਟ ਜ਼ਰੂਰ ਕਰਿਓ, ਦੱਸਿਓ ਵੀ ਇਸ ਖਡੂਰ ਸਾਹਿਬ ਤੇ ਜੋ ਚੋਣ ਹੋਣੀ ਹੈਗੀ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਕੀ ਸਥਾਨ ਹੋਊਗਾ, ਕੀ ਗੱਲਬਾਤ ਹੋਊਗੀ, ਉਹਨਾਂ ਦੇ ਪਰਿਵਾਰ ਵੱਲੋਂ ਕੌਣ ਚੋਣ ਲੜੂਗਾ ਤੇ ਕੌਣ ਚੋਣਾਂ ਦੇ ਵਿੱਚ ਜਿੱਤ ਸਕਦਾ ਗਾ। ਆਪਣੇ ਸੁਝਾਅ ਜ਼ਰੂਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ।